ਤੇ ਆਪਣੇ ਗੁਰੂ ਸਾਹਿਬ ਦੇ ਜਿਹੜੇ ਪਾਵਨ ਸਰੂਪ ਸੀਗੇ ਜੀ, ਉਹਨਾਂ ਬਾਰੇ ਵੀ ਆਪਾਂ ਆਪਣੇ ਸਰੋਤਿਆਂ ਨੂੰ ਦੱਸੋ ਵੀ ਕੀ ਬਣ ਰਿਹਾ, ਅੱਗੇ ਕੀ ਹੋਊਗਾ ਜੀ, ਕੀ ਬਣਿਆ, ਕੀ ਕੀਤਾ ਉਹਨਾਂ ਨੇ, ਕੁਝ ਹੋਇਆ ਕਿ ਨਹੀਂ ਹੋਇਆ ਜੀ, ਦਰਸ਼ਕਾਂ ਨੂੰ ਦੱਸੋ ਮਾੜਾ
ਦੇਖੋ, ਮਾਘੀ ਦੇ ਮੇਲੇ ਵਾਲੇ ਦਿਨ ਉੱਥੇ ਮੁੱਖ ਮੰਤਰੀ ਸਾਹਿਬ ਨੇ ਐਲਾਨ ਕਰਤਾ ਸੀ ਪ੍ਰੋਗਰਾਮ ਰੋਕ ਕੇ। ਉਹਨਾਂ ਨੇ ਕਿਹਾ ਵੀ ਅਜੇ ਸ਼ੁਰੂ ਨਹੀਂ ਕੀਤਾ ਜੀ।
ਜੀ।
ਉਹ ਕਹਿੰਦੇ ਮੇਰੇ ਕੋਲ ਮੈਸੇਜ ਆ ਗਿਆ ਕਿ ਜਿਹੜੇ ਹੈਗੇ ਆ 328 ਸਰੂਪ ਗਾਇਬ ਹੋਏ ਸੀ ਜਾਂ ਲਾਪਤਾ ਹੋਏ ਸੀ, ਉਹਦੇ ਵਿੱਚੋਂ 179 ਸਰੂਪ ਜਿਹੜੇ ਹੈਗੇ ਆ ਮਿਲ ਗਏ।
ਜੀ। ਗੁਰੂ ਲਾਪਤਾ ਜੀ ਜੀ ਮਿਲ ਗਏ।
ਉਹ ਕਹਿੰਦੇ 30 ਸਰੂਪਾਂ ਦਾ ਤਾਂ ਰਿਕਾਰਡ ਹੈਗਾ ਤੇ ਬਾਕੀਆਂ ਦਾ ਰਿਕਾਰਡ ਹੈ ਨਹੀਂ।
ਡੇਰੇ 'ਚ ਜੀ।
ਇਹਦਾ ਮਤਲਬ 169 ਦੇ ਕਰੀਬ ਜਿਹੜਾ ਹੈਗਾ, 169 ਦੇ ਵਿੱਚੋਂ 30 ਕੱਢ ਦਈਏ,
ਜੀ।
169 ਦੇ ਵਿੱਚੋਂ 30 ਕੱਢ ਦਈਏ ਤੇ ਬਾਕੀ ਜਿਹੜੇ ਹੈਗੇ ਆ, ਹਾਂਜੀ, 139 ਸਰੂਪ ਹੈ ਜਿਹੜੇ, ਉਹ ਕਹਿੰਦੇ ਉਹ ਹੈ ਜਿਹੜੇ ਮਤਲਬ ਜਿਨ੍ਹਾਂ ਦਾ ਕੋਈ ਹਿਸਾਬ ਕਿਤਾਬ ਨਹੀਂ।
139 ਜੀ।
ਇਹਦੇ ਲਾ ਲਾ ਹੋ ਗਈ ਵੀ ਤਾਂ ਬੜੀ ਮਾੜੀ ਗੱਲ ਹੋਈ, ਬੜੀ ਮਾੜੀ ਗੱਲ ਹੋਈ, ਕਿਉਂਕਿ ਉੱਥੇ ਜਿਹੜਾ ਹੈਗਾ ਰਾਜਾ ਸਾਹਿਬ ਕੋਈ, ਉਹ ਤਾਂ ਜਿਹੜੇ ਉਹਦੇ ਪ੍ਰਬੰਧਕ ਆ ਉਹਨੂੰ ਉਹ ਗੁਰੂ ਘਰ ਕਹਿੰਦੇ ਆ, ਕੁਝ ਲੋਕ ਉਹਨੂੰ ਡੇਰਾ ਕਹਿੰਦੇ, ਇਹਨਾਂ ਨੇ ਵੀ ਡੇਰਾ ਕਹਿਤਾ ਸੀ।
ਗੁਰੂ ਘਰ ਕਹਿੰਦੇ ਬਿਲਕੁਲ, ਡੇਰੇ 'ਚ ਬਿਲਕੁਲ ਜੀ।
ਪਰ ਉੱਥੋਂ ਦੇ ਉਹਨਾਂ ਨੇ ਆ ਕੇ ਜਦੋਂ ਇਹ ਸੁਖਬੀਰ ਸਿੰਘ ਬਾਦਲ ਨੇ ਐਲਾਨ ਕੀਤਾ, ਉਹਦਾ ਨਤੀਜਾ ਕੀ ਹੋਇਆ?
ਜੀ।
ਉਹਦਾ ਨਤੀਜਾ ਇਹ ਹੋਇਆ ਕਿ ਨਾਲ ਦੀ ਨਾਲ ਹੀ ਜਿਹੜੇ ਉੱਥੋਂ ਦੇ ਪ੍ਰਬੰਧਕ ਹੈ ਉਹ
ਆ ਗਏ ਜੀ,
ਅੱਗ ਬਬੂਲਾ ਹੋ ਗਏ। ਮੇਰੇ ਖਿਆਲ ਮੈਂ ਗਲਤੀ ਨਾਲ ਸੁਖਬੀਰ ਸਿੰਘ ਬਾਦਲ ਕਹਿ ਗਿਆ, ਭਗਵੰਤ ਸਿੰਘ ਮਾਨ, ਭਗਵੰਤ ਸਿੰਘ ਮਾਨ ਸੀ, ਹਾਂ।
ਭਗਵੰਤ ਮਾਨ ਆ ਬਿਲਕੁਲ ਜੀ, ਬਿਲਕੁਲ ਜੀ
ਉਹ ਜਦੋਂ ਅੱਗ ਬਬੂਲਾ ਹੋ ਗਏ, ਉਹਨਾਂ ਨੇ ਨਾਲ ਦੀ ਨਾਲ ਪ੍ਰੈਸ ਕਾਨਫਰੰਸ ਕਰਤੀ।
ਜੀ।
ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਉਹ ਕਹਿੰਦੇ ਜੀ ਸਾਡੇ ਕੋਲੇ ਜਿਹੜਾ ਹੈਗਾ ਟੋਟਲ ਰਿਕਾਰਡ ਹੈ, SIT ਆਈ ਸੀ, ਅਸੀਂ SIT ਨੂੰ ਸਾਰਾ ਕੁਝ ਦਿਖਾਤਾ, SIT ਸਾਡੇ ਨਾਲ ਸਹਿਮਤ ਹੋਈ ਹੈ ਤੇ ਸਾਡਾ ਤਾਂ ਤੋਰਾ ਭੋਰਾ ਹੀ ਨਹੀਂ।
ਦਿਖਾਇਆ ਬਿਲਕੁਲ
ਉਹ ਕਹਿੰਦੇ ਵੀ ਇੱਥੇ ਜਿਹੜਾ MLA ਹੈ ਸੁੱਖੀ, ਡਾਕਟਰ ਸੁੱਖੀ, ਉਹਨੂੰ ਪੁੱਛ ਲਓ ਤਾਂ ਇਹਨਾਂ ਦਾ ਬੰਦਾ ਹੈ।
ਜੀ ਜੀ,
ਉਹ ਜਿਹੜੇ ਸਰਦਾਰ ਸਾਹਿਬ ਬੋਲਦੇ ਸੀ, ਮੈਨੂੰ ਇਹ ਲੱਗਦਾ ਵੀ ਜਿਵੇਂ ਉਹ ਵੀ ਆਮ ਆਦਮੀ ਪਾਰਟੀ ਨਾਲ ਹੋਣ।
ਹਾਂ ਬਿਲਕੁਲ ਜੀ ਬਿਲਕੁਲ।
ਉਹਨਾਂ ਨੇ ਕਿਹਾ, ਕਹਿੰਦੇ ਜੀ ਫਿਰ ਇਹ ਜਿਹੀ ਪਾਰਟੀ ਤੋਂ ਮੈਂ ਕੀ ਲੈਣਾ, ਮੈਂ ਤਾਂ ਪਾਰਟੀ ਛੱਡੀ।
ਛੱਡੀ
ਹੁਣ ਉੱਥੇ ਇੱਕ ਕ੍ਰਾਈਸਿਸ ਖੜਾ ਹੋ ਗਿਆ, ਕਿਉਂਕਿ ਉਸ ਜਿਹੜੀ ਹੈਗੀ ਜਿਹੜੀ ਉਹ ਥਾਂ ਹੈ ਉਹਦੀ ਮਾਨਤਾ ਬੜੀ ਹੈ ਔਰ ਉੱਥੇ ਜਿਹੜੀ ਹੈਗੀ ਆ ਲਗਾਤਾਰ ਪਾਠ ਜਿਹੜੇ ਆ ਹੁੰਦੇ ਰਹਿੰਦੇ ਆ।
ਜੀ, ਮਾਨਤਾ ਬਹੁਤ ਜ਼ਿਆਦਾ, ਉਹ ਅਕੋਤਰੀ ਚੱਲਦੀ ਰਹਿੰਦੀ ਜੀ।
ਉਹ ਕਹਿੰਦੇ ਵੀ ਸਾਨੂੰ ਹੋਰ ਵੀ ਚਾਹੀਦੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਤਾਂ ਉਹਦੇ ਨਾਲ ਇੱਕ ਉੱਥੇ ਬਹੁਤ ਵੱਡਾ ਵਿਵਾਦ ਖੜਾ ਹੋ।
ਵਿਵਾਦ ਖੜਾ ਹੋ ਗਿਆ।
ਉਹ ਵਿਵਾਦ ਖੜਾ ਹੋਣ ਤੋਂ ਬਾਅਦ ਸ਼ਾਇਦ ਅੱਜ ਕਹਿੰਦੇ ਮਾਨ ਸਾਹਿਬ ਨੇ ਜਾਣਾ ਸੀ ਉੱਥੇ, ਮੈਨੂੰ ਨਹੀਂ ਪਤਾ ਵੀ ਚਲੇ ਗਏ ਕਿ ਨਹੀਂ ਚਲੇ ਗਏ, ਜਦੋਂ ਆਪਾਂ ਪ੍ਰੋਗਰਾਮ ਕਰੀ ਜਾਂਦੇ, ਕਿਉਂਕਿ ਡਾਕਟਰ ਸੁੱਖੀ ਇਹ ਗੱਲ ਕਹਿੰਦਾ ਸੀ ਕਿ ਮਾਨ ਸਾਹਿਬ ਆਉਣਗੇ ਤੇ ਮਾਨ ਸਾਹਿਬ ਆ ਕੇ ਸਾਰੇ ਮਾਮਲੇ ਨੂੰ ਨਿਪਟਾਉਣਗੇ।
ਠੀਕ ਹੈ ਜੀ, ਠੀਕ ਹੈ ਜੀ। ਨਹੀਂ ਹਜੇ ਤੱਕ ਗਏ ਨਹੀਂ ਸੀ ਜੀ।
ਹੁਣ ਮਾਨ ਸਾਹਿਬ ਨੇ ਜਿਹੜੀ ਗੱਲ ਆਪਦੇ ਮੂੰਹੋਂ ਕਹਿਤੀ ਕਿ ਉਹ ਜਿਹੜੇ ਹੈਗੇ ਆ ਸਰੂਪ ਉਹਨਾਂ ਦਾ ਹਿਸਾਬ ਕਿਤਾਬ ਨਹੀਂ, ਉਹਨੂੰ ਕਿਵੇਂ ਕਰਨਗੇ?
ਲੱਭ ਲੱਭ ਲਿਆ, ਕਿਵੇਂ ਕਰਨਗੇ
ਪਰਵਿੰਦਰ, ਫੇਰ ਇਹ ਗੱਲ ਆਉਂਦੀ ਹੈ ਵੀ ਆਤਸ਼ੀ ਤੋਂ ਲੈ ਕੇ ਇੱਥੋਂ ਤੱਕ ਜੇ ਗੱਲ ਹੈਗੀ ਹੈ, ਇਹ ਲੱਗਦਾ ਹੈ ਸਰਕਾਰ ਦੀ ਬਦਕਿਸਮਤੀ ਹੈ ਕਿ ਹੈਂਡਲ ਕੋਈ ਹੋਰ ਮਾਰਦਾ।
ਜੀ। ਹੋਰ ਮਾਰਦਾ ਬਿਲਕੁਲ ਜੀ
ਉਹ ਜਿਹੜਾ ਹੈਂਡਲ ਮਾਰਨ ਵਾਲੇ ਨੇ ਕਈ ਵਾਰੀ ਨਾ ਤੁਸੀਂ ਦੇਖਿਆ ਹੋਣਾ, ਇੱਕ ਆਪਣੇ ਆਸ਼ਾ ਟਰੈਕਟਰ ਹੁੰਦਾ ਸੀ ਸਾਡੇ ਜ਼ਮਾਨੇ 'ਚ, ਆਸ਼ਾ ਟਰੈਕਟਰ ਦੇ ਜਦੋਂ ਹੈਂਡਲ ਮਾਰਦੇ ਹੁੰਦੇ ਸੀ ਨਾ, ਉਹ ਹੈਂਡਲ ਨਾ ਕਈ ਵਾਰੀ ਪੁੱਠਾ ਵੱਜ ਜਾਂਦਾ ਤੇ ਬੜਿਆਂ ਦੇ ਗੁੱਟ ਤੋੜੇ ਆ ਉਹਨੇ।
ਜੀ। ਪੁੱਠਾ ਵੱਜ ਜਾਂਦਾ ਸੀ, ਉਹ ਤੋੜੇ ਆ, ਸਹੀ ਹੈ, ਮਾਰ ਬੈਠੇ,
ਤੇ ਮੈਨੂੰ ਲੱਗਦੀ ਆ ਹੈਂਡਲ ਪੁੱਠਾ ਮਾਰ ਬੈਠੇ, ਇਹ ਨਾ ਮਤਲਬ ਵੀ ਆਤਸ਼ੀ ਵਾਲਾ ਹੈਂਡਲ ਵੀ ਪੁੱਠਾ ਵੱਜ ਗਿਆ ਤੇ ਇਹ ਵੀ ਪੁੱਠਾ ਵੱਜ ਗਿਆ। ਇਹ ਗੁੱਟਾਂ ਦਾ ਮਤਲਬ ਜਿਹੜਾ ਹੈਗਾ ਹਿਸਾਬ ਕਿਤਾਬ, ਆਪਾਂ ਤਾਂ ਇਹ ਕਾਮਨਾ ਕਰਦੇ ਵੀ ਗੁੱਟ ਸੁਰੱਖਿਅਤ ਰਹਿਣ, ਉਹਦਾ ਕੋਈ ਨੁਕਸਾਨ ਨਾ ਹੋਵੇ।
ਹਿਸਾਬ ਕਿਤਾਬ ਕਰ ਰਹੇ ਆ ਜੀ, ਸੁਰੱਖਿਅਤ ਰਹਿਣਾ। ਚਲੋ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸਾਨੂੰ ਦਿਓ ਇਜਾਜ਼ਤ ਜੀ। ਤੇ ਸਾਡਾ ਜਿਹੜਾ Bakhtaur Dhillon YouTube channel ਨੂੰ ਵੱਧ ਤੋਂ ਵੱਧ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਨਾਲ Facebook page ਵੀ ਹੈਗਾ ਸਾਡਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।